ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਥਾਣਾ ਕੋਤਵਾਲੀ ਦੀ ਪੁਲਿਸ ਦੇ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਸ਼ਹਿਰ ਦੇ ਵਿੱਚ ਲੁੱਟਾਂ ਖੋਹਾਂ ਕਰਨ ਵਾਲੇ ਤਿੰਨ ਲੁਟੇਰਿਆਂ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ ਅਤੇ ਇਹਨਾਂ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰ ਇਹਨਾਂ ਦਾ ਰਿਮਾਂਡ ਹਾਸਲ ਕਰ ਡੂੰਘੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਜਾਂਚ ਅਧਿਕਾਰੀ ਗੁਰਮੀਤ ਸਿੰਘ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਮੁਖਬਰੀ ਦੇ ਆਧਾਰ ਤੇ ਇਹਨਾਂ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਕਿ ਚੋਰੀ ਦੇ ਮੋਬਾਈਲ ਫੋਨ ਆਦਿ ਖਰੀਦਦੇ ਹਨ ਅਤੇ ਸਨੈਚਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਹਨ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਅਗਲੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਉਹਨਾਂ ਇਹ ਵੀ ਦੱਸਿਆ ਕਿ ਇਹਨਾਂ ਦੇ ਵਿੱਚੋਂ ਦੋ ਤੇ ਪਹਿਲਾਂ ਵੀ ਮੁਕੱਦਮੇ ਦਰਜ ਹਨ ਅਤੇ ਇਸ ਮਾਮਲੇ ਦੇ ਵਿੱਚ ਵੀ ਪੜਤਾਲ ਕੀਤੀ ਜਾ ਰਹੀ ਹੈ ਕਿ ਕਿੰਨੀਆਂ ਕੁ ਵਾਰਦਾਤਾਂ ਸ਼ਹਿਰ ਦੇ ਵਿੱਚ ਕਰ ਚੁੱਕੇ ਹਨ।
ਇਹਨਾਂ ਦਾ ਜੀ ਇਹ ਆਪਣਾ ਵਹੀਕਲ ਵਗੈਰਾ ਅਤੇ ਮੋਬਾਈਲ ਵਗੈਰਾ ਜਿਹੜੇ ਹੈਗੇ ਚੋਰੀ ਕਰਦੇ ਆ।
ਹੂੰ ਕਿਸ ਤਰ੍ਹਾਂ ਕੋਈ ਮੁਖਬਰੀ ਹੋਈ ਸੀ, ਕਿਸ ਤਰ੍ਹਾਂ ਫੜੇ ਇਹ, ਕੀ ਰਿਕਵਰੀ?
ਇਹ ਮੁਖਬਰੀ ਹੋਈ ਸੀਗੀ ਵੀ ਜੇ ਇਹ ਪਹਿਲਾਂ ਵੀ ਜਿਹੜੇ ਹੈਗੇ ਆ ਮੋਬਾਈਲ ਖੋਹ ਕੇ ਆਪਣੇ ਪਾਸ ਰੱਖਦੇ ਆ ਅਤੇ ਅੱਗੇ ਕੋਈ ਭੋਲੇ ਭਾਲੇ ਲੋਕਾਂ ਨੂੰ ਇਹ ਸਸਤੇ ਰੇਟ 'ਤੇ ਵੇਚ ਦਿੰਦੇ ਆ।
ਹੂੰ ਕੋਈ ਬਰਾਮਦਗੀ ਵੀ ਹੋਈ ਇਹਨਾਂ ਤੋਂ?
ਬਰਾਮਦਗੀ ਹਜੇ ਚੱਲ ਰਹੀ ਹੈ ਜੀ ਪੁੱਛਗਿੱਛ।
ਅੱਛਾ, ਕਿੱਥੋਂ ਗ੍ਰਿਫਤਾਰ ਹੋਏ ਆ ਤੇ ਕਿੰਨੇ ਬੰਦੇ ਆ?
ਹਾਂ, ਇਹ ਸੰਤਪੁਰਾ ਰੋਡ ਤੋਂ ਜੀ ਤਿੰਨ ਜਣੇ।
ਅੱਛਾ।
ਕਿਹੜੀ ਕਿਹੜੀ ਜਗ੍ਹਾ ਦੇ ਰਹਿਣ ਰਹਿਣ ਵਾਲੇ ਕਿੱਥੋਂ ਦੇ ਜੀ?
ਇਹ ਰਹਿਣ ਵਾਲਾ ਇੱਕ ਤਾਂ ਸੰਜੇ ਨਗਰ ਦਾ ਜੀ ਜਾਗਰਤ ਸਿੰਘ ਉਰਫ ਖੋਪਾ, ਅਤੇ ਦੂਸਰਾ ਹੈਗਾ ਇੱਕ ਅਮਰਪੁਰਾ ਬਸਤੀ ਦਾ ਜੀ ਆਕਾਸ਼ ਸਿੰਘ।
ਹੂੰ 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 ਹੂੰ
ਆਕਾਸ਼ ਸਿੰਘ ਹੈ ਜਿਹੜਾ ਇਹ ਪਹਿਲਾਂ ਵੀ ਮੋਟਰਸਾਈਕਲ ਸਕੂਟਰ ਵਗੈਰਾ ਖੋਹਣ ਦਾ ਮਾਮਲਾ ਦਰਜ ਹੈ ਇਹਦੇ ਕਨਾਲ ਥਾਣੇ।
ਜੀ।
ਜਿਹੜਾ ਇੱਕ ਹੈਗਾ ਜੀ ਕਲਿਆਣ ਸੁੱਖੇ ਦਾ ਲਵਪ੍ਰੀਤ ਸਿੰਘ, ਇਹਦੇ 'ਤੇ ਵੀ ਜਿਹੜਾ ਹੈਗਾ ਮੋਬਾਈਲ ਖੋਹ ਕਰਨ ਦਾ ਥਾਣਾ ਨਥਾਣਾ ਵਿਖੇ ਮੁਕੱਦਮਾ ਦਰਜ ਹੈ।
ਹੂੰ
ਇਹ ਨਸ਼ਾ ਕਰਨ ਦੇ ਆਦੀ ਹੈ ਜਾਂ ਕਿਉਂ ਵੈ- ਵੈਸੇ ਖੋਹ ਕੇ ਵੇਚਣਗੇ ਜਾਂ ਨਸ਼ਾ ਕਰਦੇ ਵੇਚ ਕੇ?
ਨਹੀਂ, ਸਾਡੇ ਕੋਲੇ ਹਜੇ ਨਸ਼ੇ ਬਾਰੇ ਦਾ ਇਹਨਾਂ ਨੇ ਕੋਈ ਨਹੀਂ ਕੋਈ ਗੱਲ ਸਾਹਮਣੇ ਆਈ ਵੀ ਕੋਈ ਨਸ਼ਾ ਕਰਦੇ ਆ ਅਤੇ ਨਾ ਹੀ ਕੋਈ ਇਹੋ ਜਿਹਾ ਲੱਗਿਆ।
ਹੂੰ ਹੂੰ ਫਿਲਹਾਲ ਮਨ ਪਤਾ ਲੱਗਿਆ ਕੁਝ, ਕਿੰਨੀਆਂ ਕੁ ਵਾਰਦਾਤਾਂ ਕਰ ਚੁੱਕੇ ਆ, ਕਿੰਨੇ ਚਿਰ ਤੋਂ ਕਰ ਰਹੇ?
ਨਹੀਂ, ਹਜੇ ਤਾਂ ਜਿਹੜਾ ਹੈਗਾ ਮੁਕੱਦਮੇ ਹੈਗੇ ਇਹਨਾਂ 'ਤੇ ਦਰਜ। ਜਿਹੜਾ ਹੈਗਾ ਲਵਪ੍ਰੀਤ ਸਿੰਘ ਹੈ, ਇਹਦੇ ਕੋਈ ਕਹਿੰਦਾ ਮੰਨਿਆ ਇਹ ਵੀ ਨਥਾਣੇ ਨਥਾਣੇ ਥਾਣੇ ਮੁਕੱਦਮਾ ਇਹ 'ਤੇ ਦਰਜ ਹੈਗਾ, ਉੱਥੇ ਇਹਨਾਂ ਨੇ ਮੋਟਰਸਾਈਕਲ ਕਈ ਚੋਰੀ ਕੀਤੇ ਸੀ।
ਹੂੰ ਜੀ, ਹੁਣ ਫਿਰ ਕਿਸ ਤਰ੍ਹਾਂ ਦੀ ਕਾਰਵਾਈ ਇਹਨਾਂ ਤੇ ਕੀਤੀ ਜਾਏਗੀ? ਰਿਮਾਂਡ ਵਗੈਰਾ ਵੀ ਲਿਆ ਜੀ ਕੋਈ?
ਹੁਣ ਹਾਂਜੀ ਹਾਂ, ਕੋਰਟ 'ਚ ਪੇਸ਼ ਕਰਾਂਗੇ ਅੱਜ ਇਹਨਾਂ ਨੂੰ।
ਹੂੰ ਰਿਮਾਂਡ ਲੈ ਕੇ ਪੁੱਛ ਪੜਤਾਲ ਹੋਰ ਵੀ?
ਫਿਰ ਅੱਗੇ ਦੇਖਦੇ ਹਾਂ। ਹਾਂਜੀ ਹਾਂਜੀ ਹਾਂਜੀ।